ਉਹ ਵਿਅਕਤੀਆਂ ਨੇ ਪੇਸ਼ੇਂਟ ਬਣ ਕੇ ਇਹ ਬੇਰਵਾਹ ਦੇ ਕੇ ਉਹਨਾਂ ਨੂੰ ਪਲੇਖੇ 'ਚ ਗੱਲਾਂ ਚ ਲਾ ਕੇ ਉਹਨਾਂ ਦੇ ਗੋਲੀ ਮਾਰ ਦਿੱਤੀ। ਅੱਜ ਲੈ ਤੀਜੀ ਤੋਂ ਚੌਥੀ ਘਟਨਾ ਚ ਮੋਗੇ ਆ ਗਏ। ਇੱਕ ਤਾਂ ਜੁਵਲਰ ਤੇ ਘਟਨਾ ਕਰਮ ਹੋਇਆ। ਉਹ ਆਪਣੀ ਜਾਨ ਬਚਾਉਣ ਲੱਗਿਆ ਫਿਰ ਉਹਨੇ ਲੋਕ ਲਾ ਲਿਆ ਤੇ ਗੋਲੀ ਮਾਰ ਦਿੱਤੀ ਗਈ। ਸੋ ਪੰਜਾਬ ਦੀ ਜਿਹੜੀ ਸਰਕਾਰ ਹੈ ਮੁਕੰਮਲ ਤੌਰ ਤੇ ਲਾਅ ਐਂਡ ਆਰਡਰ ਫੇਲ ਹੋ ਚੁੱਕਿਆ। ਹਰ ਸਰਦਾਰ ਭਗਵੰਤ ਸਿੰਘ ਮਾਣ ਦੇ ਕੰਨ ਤੇ ਇਸ ਗੱਲ ਦੀ ਕੋਈ ਜੂ ਨਹੀਂ ਸਰ ਕਰੇ। ਕਿੱਤੇ ਵੀ ਮੌਤ ਹੋ ਜੇ ਮੌਤ ਨੂੰ ਤਾਂ ਜਿਵੇਂ ਮਰੁੰਡੇ ਵੇਚਦੇ ਇਸ ਤਰ੍ਹਾਂ ਦਾ ਕੰਮ ਹੋਇਆ ਔਰ ਹਜ਼ਾਰਾਂ ਕਰੋੜ ਰੁਪਿਆ ਪੰਜਾਬ ਦਾ ਫਰੋਟੀਆਂ ਚ ਲੁੱਟ ਲਿਆ ਗਿਆ ਇਸ ਕੈਰਰ ਕਰਕੇ ਦੂਸਰੇ ਵੇਲੇ ਦੀ ਇਸ ਕਰ ਚ ਵੀ ਅਸੀਂ ਦੇਖਿਆ ਜਿਹੜੇ ਡਾਕਟਰ ਅਨਿਲਜੀਤ ਕੰਬੋਜ ਸਾਹਿਬ ਨੇ ਕਿਸ ਪ੍ਰਕਾਰ ਉਹਨਾਂ ਦੇ ਕਲੀਨਿਕ ਤੇ ਜਾ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਦੋ ਵਿਅਕਤੀਆਂ ਨੇ ਪੇਸ਼ੈਂਟ ਬਣ ਕੇ ਤੇ ਬੇਰਵਾ ਦੇ ਕੇ ਉਹਨਾਂ ਨੂੰ ਪਲੇਖੇ 'ਚ ਗੱਲਾਂ ਚਲਾ ਕੇ ਉਹਨਾਂ ਦੇ ਗੋਲੀ ਮਾਰ ਦਿੱਤੀ। ਇਹਦਾ ਚੰਗਾ ਹੋਇਆ ਗੋਲੀ ਜਿਹੜੀ ਹੈ ਉਹ ਉਹਨਾਂ ਦੀਆਂ ਰਿਬਸ ਤੇ ਲੰਗਸ ਦੇ ਕੋਲੇ ਵੱਜੀ ਆ। ਜੀਨੇ ਸਾਰਾ ਘੁਮ ਘਮਾ ਕੇ ਬਹੁਤ ਸਾਰੀਆਂ ਜਿਹੜੀਆਂ ਇੰਟਰਸਟਾਈਨਸ ਹੈਗੀਆਂ 나ੜਾ ਅੰਦਰ ਲੀਆਂ ਉਹਦਾ ਨੁਕਸਾਨ ਕਰਤਾ। ਕਿਵੇਂ ਜਿਵੇਂ ਸਟੂਲ ਪਾਈਪ ਸਾਡੀ ਵੇਸਟ ਪਾਈਪ ਉਹਰਾ ਵੀ ਕਾਫੀ ਡੈਮੇਜ ਹੋ ਗਈ ਉਹਨੂੰ ਵੀ ਬਾਈਪਾਸ ਕੀਤਾ ਹੈ। ਸੋ ਸਟਿਲ ਡਾਕਟਰ ਸਾਹਿਬ ਨੂੰ ਮੈਂ ਹੁਣ ਮਿਲ ਕੇ ਆਇਆ ਕਾਲੜਾ ਸਾਹਿਬ ਨੇ ਉਹਨਾਂ ਦੇ ਮੈਨੂੰ ਦਰਸ਼ਨ ਵੀ ਕਰਾਏ ਆਈਸੀਯੂ ਚ ਗਿਆ ਸਟਿਲ ਕ੍ਰਿਟੀਕਲ ਉਹਨਾਂ ਦੇ ਹਾਲਾਤ ਹੈ ਪਰ ਚੰਗੀ ਗੱਲ ਇਹ ਹੈ ਕਿ ਵੈਂਟੀਲੇਟਰ ਤੇ ਨੇ ਆਕਸੀਜਨ ਦਾ ਜਿਹੜਾ ਫਲੋ ਹੈਗਾ ਉਹ 100 ਤੇ ਸੀਗਾ 100% ਤੇ ਸੀ ਮਗਰਲੇ 72 ਘੰਟਿਆਂ ਤੋਂ ਉਹਨੂੰ ਹੁਣ 65 ਤੇ ਉਹਨਾਂ ਨੇ ਥੱਲੇ ਸলো ਡਾਊਨ ਕੀਤਾ ਇਹਦੇ ਮਤਲਬ ਇਹ ਹੈ ਕਿ ਹੌਲੀ ਹੌਲੀ ਫਿਰ ਉਹ ਸলো ਡਾਊਨ ਕਰਕੇ ਵੈਂਟੀਲੇਟਰ ਉਤਰ ਜਾਂਦਾ ਹੈ ਔਰ ਦੂਜਾ ਜਿਹੜਾ ਡਾਕਟਰ ਸਾਹਿਬ ਨੇ ਬਰੀਫ ਕੀਤਾ ਉਹ ਇਹ ਦੱਸਿਆ ਕਿ ਉਹਨਾਂ ਦੀ ਜਿਹੜੀ ਪੋਜੀਸ਼ਨਿੰਗ ਹੈਗੀ ਆ ਉਹ ਸਟੇਬਲ ਹੈਗੀ ਹੈ ਡਾਊਨ ਗ੍ਰੇਡ ਨਹੀਂ ਹੋਇਆ ਸੋ ਸਟਿਲ ਹੀ ਇਜ਼ ਅ ਸਟੇਬਲ ਕਹਿੰਦਾ ਮਤਲਬ ਹੈ ਕਿ ਸਭ ਕੁਝ ਠੀਕ ਹੈਗਾ ਲੇਕਿਨ ਬੀਪੀ ਥੋੜਾ ਜਿਹੜਾ ਉਹ ਲੋ ਹੈ ਜਿਹਨੂੰ ਜਿਹਨੂੰ ਮੈਡੀਸਿਨਸ ਦੇ ਨਾਲ ਕੰਟਰੋਲ ਕੀਤਾ ਜਾ ਰਿਹਾ ਹੈ ਸੋ ਮੈਨੂੰ ਪੂਰਨ ਉਮੀਦ ਹੈਗੀ ਆ ਉਹਨਾਂ ਦਾ ਬੀਪੀ ਸਟੇਬਲ ਹੋਏਗਾ ਐਂਡ ਉਹ ਇਸ ਗੱਲ ਚੋਂ ਜਿਹੜਾ ਕ੍ਰਿਟੀਕਲ ਸਟੇਜ ਤੋਂ ਨਿਕਲੇ ਆਉਣਗੇ ਕਿਉਂਕਿ ਅਸੀਂ ਹੋਪਸ ਦੇ ਨਾਲ ਆਪਦੀ ਜ਼ਿੰਦਗੀ ਜਿਉਣੀ ਐ ਔਰ ਜਿਹੜਾ ਉਹਨਾਂ ਦੇ ਗੋਲੀ ਨਹੀਂ ਤਾਂ ਦਿਲ ਤੇ ਵੀ ਵੱਜ ਸਕਦੀ ਸੀ ਉਹੀ ਗੋਲੀ ਕਿ ਉਹਰ ਬਚਤ ਕਰਕੇ ਇਮੀਡੀਏਟਲੀ ਬਹੁਤ ਚੰਗਾ ਹਸਪੀਟਲ ਹੈ ਜਿੱਥੇ ਕਾੜੜਾ ਸਭ ਕੇਅਰ ਕਰ ਰਹੇ ਹੈ ਡੀ ਐਮ ਸੀ ਦੀ ਟੀਮ ਦੀ ਵੀ ਇਰਿਟ ਚ ਸੰਯੋਗ ਲਿਆ ਜਾ ਰਿਹਾ ਹੈ ਸੋ ਆਈ ਹੋਪ ਡਾਕਟਰ ਸਾਹਿਬ ਇਸ ਗੱਲ ਚੋਂ ਨਿਕਲ ਕੇ ਜਲਦੀ ਆਉਣਗੇ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਮੈਡਮ ਸਾਹਿਬ ਹਮ ਰਜਾਨਾ ਹਮਲੇ ਹੋ ਰਹੇ ਆ ਅੱਜ ਵੀ ਇੱਕ ਟੇਲਰ ਤੇ ਹਮਲਾ ਹੋਇਆ ਹੋਰ ਉਹ ਟੇਲਰ ਨਹੀਂ ਹੈ ਉਹ ਬਹੁਤ ਵੱਡਾ ਇੱਕ ਮੈਂ ਸਮਝਦਾ ਕਿ ਇੱਕ ਜਿਨੇ ਉੜਤੇ ਪਜਾਮੇ ਔਰ ਫੈਸ਼ਨ ਦੇ ਯੁੱਗ ਦੇ ਵਿੱਚ ਆਪਣਾ ਆਪਦਾ ਨਾਂ ਕਮਾਇਆ ਸੀ ਵੀਅਰ ਵੈਲ ਟੇਲਰ ਅਸੀਂ ਬਚਪਨ ਚ ਜੋ 7-8 ਸਾਲ 10 ਸਾਲ ਦੇ ਹੁੰਦੇ ਸੀ ਉਤੋਂ ਕਪੜੇ ਸਵਾਉਂਦੇ ਹੁੰਦੇ ਸੀਗੇ 10 ਸਾਲ ਦੇ ਸਾਡੇ ਪਰਿਵਾਰ ਵਾਲੇ ਮਨਾਨਕੇ ਲੈ ਕੇ ਜਾਂਦੇ ਸੀ ਜਾਂ ਸ਼ਾਦੀਆਂ ਦੇ ਮੌਕੇ ਤੇ ਨਾਮੀ ਇੱਕ ਵਿਅਕਤੀ ਸੀ ਗਾਜੀ ਨੂੰ ਪੂਰਾ ਉਹ ਰਾਜਸਥਾਨ ਪੰਜਾਬ ਦੇ ਲੋਕ ਜਾਣਦੇ ਸਨ ਅੱਜ ਔਰ ਹੈਰਾਨੀ ਦੀ ਗੱਲ ਤਾਂ ਇਹ ਆ ਵੀ 300 ਬੰਦਾ 400 ਕੋਈ ਕੰਮ ਕਰਦਾ ਏਸ ਦੇ ਬਾਬਯੁੱਧ ਤੁਸੀਂ ਦਿਨ ਦਿਹਾੜੇ ਸ਼ਰੀਆਮ ਗੋਲੀ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ ਔਰ ਮੈਂ ਸਮਝਦਾ ਕਿ ਪਤਾ ਨਹੀਂ ਕੀ ਗੱਲ ਹੈ ਪੰਜਾਬ ਦੇ ਅੰਦਰ ਕੀ ਹੋ ਗਿਆ ਪੰਜਾਬ ਨੂੰ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ ਲਾਅ ਅੰਡਰ ਬੁਰਾ ਹਾਲ ਹੈ ਅੱਜ ਮੈਂ ਤੀਜੀ ਤੇ ਚੌਥੀ ਘਟਨਾ ਚ ਮੋਗੇ ਆ ਗਿਆ ਇੱਕ ਤਾਂ ਉਹ ਜੁਲਰ ਤੇ ਘਟਨਾ ਕਰਮ ਹੋਇਆ ਉਹ ਆਪਣੀ ਜਾਨ ਬਚਾਉਣ ਲੱਗਿਆ ਫਿਰ ਉਹਨੇ ਲੋਕ ਲਾ ਲਿਆ ਤੇ ਗੋਲੀ ਮਾਰ ਦਿੱਤੀ ਗਈ ਉਹਨੂੰ ਇੱਕ ਉਹ ਸਾਡਾ ਬਲਾਕ ਦਾ ਪ੍ਰਧਾਨ ਸੀਗਾ ਬੱਲੀ ਉਹ ਮਾਰ ਦਿੱਤਾ ਗਿਆ ਕੋਈ ਸਮਝ ਨਹੀਂ ਆਈ ਕੌਣ ਮਾਰ ਗਿਆ ਨਿਸ਼ੇੜੀ ਜੇ ਫੜਦੇ ਤੀਜਾ ਇਹ ਡਾਕਟਰ ਸਾਹਿਬ ਡਾਕਟਰ ਸਾਹਿਬ ਨੂੰ ਫਰौती ਆਈ ਸੀ 2022 ਚ ਮੰਗੀ ਗਈ ਸੀ ਫਿਰ ਇਹਨਾਂ ਨੇ ਇੱਕ ਉਹਨਾਂ ਨੂੰ ਅ ਗਨਮੈਨ ਵੀ ਸਕਿਉਰਿਟੀ ਪ੍ਰੋਵਾਈਡ ਕੀਤੀ ਰੈਪਿਡ ਫੋਰਸ ਦੀ ਉਹਨਾਂ ਦੇ ਪਰਿਵਾਰ ਵਾਲੇ ਨੇ ਬੇਟੇ ਨੇ ਦੱਸਿਆ ਕਿ ਬਾਹਰ ਜੀਪ ਲੱਗ ਜਾਂਦੀ ਸੀ ਫਿਰ ਮਹੀਨੇ ਬਾਅਦ ਉਹ ਵਾਪਸ ਲੈ ਲਿਆ ਸਕਿਉਰਿਟੀ ਗਾੜੀ ਇਹ ਪੁਲਿਸ ਦਾ ਜਮਾਂ ਸਤਿਆਨਾਸ਼ ਹੋਇਆ ਪਿਆ ਇਸ ਪੰਜਾਬ ਦੀ ਪੁਲਿਸ ਦਾ ਕਿ ਭਾਈ ਉਹਨੂੰ ਤੁਸੀਂ ਸਕਿਉਰਿਟੀ ਦਿੱਤੀ ਔਰ ਕਿਸਬੇ ਆਪਨੇ ਸਕਿਉਰਿਟੀ ਵਾਪਸ ਲਈ ਹੈ ਇਹਦਾ ਮਤਲਬ ਤੁਸੀਂ ਲਿਖ ਕੇ ਦਿਓ ਜ਼ਿੰਮੇਦਾਰ ਹੋ ਕਿ ਇਹਨਾਂ ਮਤਲਬ ਖਤਰਾ ਚੱਲ ਗਿਆ ਹੈ ਤੁਸੀਂ ਸਿਕਿਉਰਿਟੀ ਵਾਪਸ ਲਾਈ ਰੈਕੀ ਕਰਕੇ ਕੋਈ ਲੰਡਾ ਲੰਡਾ ਹੈਗਾ ਉਹਨੇ ਬਹੁਤ ਅਤਿਆਚਾਰ ਉਹਨੂੰ ਨਾਰਦਿਓ ਫੜ ਕੇ ਇਹੋ ਜਿਹੇ ਬੰਦਿਆਂ ਦਾ ਇਨਕਾਊਂਟਰ ਕਿਉਂ ਨਹੀਂ ਕਰਦੇ ਜਿਹੜੇ ਵਿਅਕਤੀ ਜਿਹੜੇ ਵਿਅਕਤੀਆਂ ਨੇ ਇੰਨਾ ਗੰਦ ਮਚਾਇਆ ਵਿਆ ਪੰਜਾਬ ਦੇ ਅੰਦਰ ਈਜ਼ੀ ਮਨੀ ਸੌਖਾ ਪੈਸਾ ਵਟੋਰਨ ਤੇ ਇਹਨਾਂ ਗੈਂਗਸਟਰਾਂ ਨੇ ਲੱਖ ਬਣ ਲਿਆ ਇਹ ਸਾਡਾ ਰਾਜ ਵੀ ਸੀਗਾ ਇਹਦੋਂ ਪਹਿਲਾ 5 ਸਾਲ ਦੱਸੋ ਮੈਨੂੰ ਕਿਹੜਾ ਲੰਡਾ ਸੀ ਕਿਹੜਾ ਕੋਈ ਬੋਲਦਾ ਸੀ ਖੁਸਕਦਾ ਸੀ ਇੱਥੇ ਸਿੱਧੂ ਮੂਸੇਵਾਲੇ ਤੋਂ ਲੈ ਕੇ ਨਿਰੰਤਰ ਮੋਤਾ ਹੈ ਜਾਂ ਤਾਂ ਸਰਕਾਰ ਬਿਲਕੁਲ ਦਿੱਲੀ ਦੀ ਸਰਕਾਰ ਵੀ ਸੁੱਤੀ ਪਈ ਹੈ ਕੀ ਕਰੀ ਕਰ ਰਹੀ ਹੈ ਬੀਜੇਪੀ 100 ਕਿਲੋਮੀਟਰ ਦਾ ਬਾਰਡਰ ਤੋਂ ਏਰੀਆ ਬੀਐਸਐਫ ਦਾ ਵਧਾਤਾ ਬਾਰਡਰ ਸਕਿਉਰਿਟੀ ਫੋਰਸਸ ਦਾ ਹੁਣ ਪੂਰਾ ਤੁਹਾਡਾ دخل ਹੈ ਰੌ ਤੁਹਾਡੇ ਕੋਲੇ ਇੰਟੈਲੀਜੈਂਸੀ ਹੈ ਮੈਂ ਪਿੱਛੇ ਜੇ ਹੋਮ ਅਫੇਅਰ ਕਮੇਟੀ ਸੀਗੀ ਦਿੱਲੀ ਦੇ ਵਿੱਚ ਪਰਸੋਂ ਚੌਥੇ ਮੈਂ ਉਹਰਾ ਮੈਂਬਰ ਆ ਮੈਂ ਕਿਹਾ کم ਤੋਂ ਘੱਟ ਤੁਸੀਂ